ਔਰ ਜਦੋਂ ਰਿੱਧੀ ਸਿੱਧੀ ਸਾਡੇ ਘਰ ਆਉਂਦੀ ਹੈ ਤਾਂ ਖੁਸ਼ਹਾਲੀ ਵੀ ਨਾਲ ਆਉਂਦੀ ਹੈ। ਤਾਂ ਸਭ ਦੇ ਅੱਗੇ ਪ੍ਰਾਰਥਨਾ ਹੈ ਕਿ ਜ਼ਰੂਰ ਪਹੁੰਚੋ। ਰੋਜ਼ ਸ਼ਾਮ ਨੂੰ ਉੱਥੇ ਭਜਨ ਸੰਧਿਆ ਵੀ ਹੋਏਗੀ। ਰਾਤ ਨੂੰ 8 ਵਜੇ ਤੋਂ ਲੈ ਕੇ 10 ਵਜੇ ਤੱਕ ਭਜਨ ਸੰਧਿਆ ਹੋਏਗੀ। ਉਸ ਤੋਂ ਬਾਅਦ ਲੰਗਰ ਦਾ ਆਯੋਜਨ ਕੀਤਾ ਜਾਏਗਾ। ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਰਿੱਧੀ ਸਿੱਧੀ ਗਣੇਸ਼ ਵੈਲਫੇਅਰ ਸੁਸਾਇਟੀ ਦੀ ਤਰਫ ਤੋਂ ਨਿਮੰਤਰਣ ਦਿੱਤਾ ਜਾਂਦਾ ਹੈ ਕਿ ਤੁਸੀਂ ਸਭ ਪਰਿਵਾਰ ਉੱਥੇ ਪਹੁੰਚੋ ਔਰ ਇਸ ਉਤਸਵ ਨੂੰ, ਇਸ ਮਹੋਤਸਵ ਨੂੰ ਪੂਰਾ ਰੰਗ ਭਰੋ, ਗਣਪਤੀ ਬੱਪਾ ਦਾ ਆਸ਼ੀਰਵਾਦ ਲਓ, ਗਣਪਤੀ ਬੱਪਾ ਦੀ ਆ ਕੇ ਪੂਜਾ ਕਰੋ ਤਾਂ ਕਿ ਸਾਡੇ ਘਰ ਵੀ ਰਿੱਧੀ ਸਿੱਧੀ ਦਾ ਆਗਮਨ।
ਤੇ ਮੈਂ ਇੱਥੇ ਇੱਕ ਗੱਲ ਹੋਰ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਕੱਲ੍ਹ ਜਿਹੜੀ Fazilka ਦੇ ਸਿੱਧ ਸ਼੍ਰੀ ਦੁਰਗਿਆਣਾ ਮੰਦਿਰ ਤੋਂ ਸ਼ੋਭਾ ਯਾਤਰਾ ਸਾਡੀ ਰਵਾਨਾ ਹੋਏਗੀ। ਮਾਂ ਦਾ ਆਸ਼ੀਰਵਾਦ ਲੈ ਕੇ ਅਸੀਂ ਚੱਲਾਂਗੇ ਤੇ ਸਾਡੇ ਨਾਲ ਇਸ ਸ਼ੋਭਾ ਯਾਤਰਾ ਦੀ ਅਗਵਾਈ ਕਰਨਗੇ ਮਾਤਾ ਚੰਚਲ ਦੇਵਾ ਜੀ, ਪੂਜਨੀਏ ਸੋਨੂ ਦੇਵਾ ਜੀ, ਪੂਜਨੀਏ ਅਸ਼ਵਨੀ ਭਗਤ ਜੀ ਤੇ ਪਰਮ ਪੂਜਨੀਏ ਮਹੰਤ ਪੁਨੀਤ ਗਿਰੀ ਜੀ। ਇਹ ਅਗਵਾਈ ਕਰਨਗੇ ਇਸ ਸ਼ੋਭਾ ਯਾਤਰਾ ਦੀ। ਉਸ ਤੋਂ ਬਾਅਦ ਅਸੀਂ ਵੱਖ-ਵੱਖ ਬਾਜ਼ਾਰਾਂ ਦੇ ਵਿੱਚੋਂ ਹੁੰਦੇ ਹੋਏ ਅਸੀਂ ਵੱਖ-ਵੱਖ ਥਾਵਾਂ ਤੇ ਪਹੁੰਚਾਂਗੇ। ਤੇ ਮੇਰੀ ਸਾਰਿਆਂ ਨੂੰ ਜ਼ੋਰਦਾਰ ਅਪੀਲ ਇਸੇ ਗੱਲ ਦੀ ਹੈ ਕਿ ਜਿਹੜਾ ਅਸੀਂ ਜੈਪੁਰ ਤੋਂ ਬੈਂਡ ਮੰਗਾ ਰਹੇ ਹਾਂ, ਉਹ ਵੇਖਣ ਯੋਗ ਹੈ, ਤੁਸੀਂ ਉਹ ਵੇਖਣ ਜ਼ਰੂਰ ਆਓ, ਕਿਉਂਕਿ ਜਦੋਂ ਤੁਸੀਂ ਉਹ ਵੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਅਦਰ ਸਟੇਟ ਦੇ ਵਿੱਚ ਕਿਸ ਤਰ੍ਹਾਂ ਦਾ ਕਲਚਰ ਹੈ। ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਸਾਨੂੰ ਪਤਾ ਹੈ ਕਿ ਵਿਆਹ ਸ਼ਾਦੀਆਂ ਤੇ ਡੀਜੇ ਚੱਲਦਾ ਜਾਂ ਜਾਗੋ ਹੁੰਦੀ ਜਾਂ ਢੋਲ ਦਾ ਪ੍ਰੋਗਰਾਮ ਹੈ, ਪਰ ਜਿਹੜਾ ਉਧਰਲੇ ਕਲਚਰ ਹੈ, ਅਦਰ ਸਟੇਟ ਦਾ ਕਲਚਰ, ਉਹ ਸਾਨੂੰ ਸਾਡੇ ਘਰੇ, ਸਾਡੇ Fazilka ਸ਼ਹਿਰ ਦੇ ਵਿੱਚ ਵੇਖਣ ਨੂੰ ਮਿਲੇਗਾ। ਤੇ ਮੇਰੀ ਅਪੀਲ ਹੈ ਜ਼ਰੂਰ ਕਿ ਤੁਸੀਂ ਰਾਈਟ ਟਾਈਮ 8 ਵਜੇ ਦੁਰਗਿਆਣਾ ਮੰਦਿਰ ਤੋਂ ਪਹੁੰਚੋ। ਤੇ ਮੈਂ ਥੋੜ੍ਹਾ ਜਿਹਾ ਇੱਥੇ ਹੋਰ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ 7 ਸਤੰਬਰ ਨੂੰ ਸ਼ਾਮ ਨੂੰ ਜਿਹੜਾ ਕਿ ਇਹ ਪ੍ਰੋਗਰਾਮ ਲਿਖਿਆ ਜਾਏਗਾ ਪਹਿਲੇ ਦਿਨ, ਉਹ ਅਰੁਣ ਰਾਧੇ ਜੀ ਆਣਗੇ। 8 ਤਰੀਕ ਨੂੰ ਸ਼੍ਰੀ ਰਾਮ ਨਿਸ਼ਕਾਮ ਸੇਵਾ ਟਰਸਟ ਵਾਲੇ, ਜੋ ਗਲੀ ਗਲੀ ਹਨੂਮਾਨ ਚਾਲੀਸਾ ਵਾਲੇ ਨੇ, ਉਹ ਆਪਣੀਆਂ ਸੇਵਾਵਾਂ ਦੇਣਗੇ। 9 ਤਰੀਕ ਨੂੰ ਮੇਰੇ ਵੱਡੇ ਵੀਰ ਕਾਲਾ ਜੀ ਅਰੋੜਾ, ਜੋ Jalalabad ਤੋਂ ਨੇ, ਉਹ Fazilka ਦੇ ਵਿੱਚ ਕਾਫੀ ਸਕਰੀਏ ਨੇ ਧਰਮ ਦੇ ਕੰਮਾਂ ਨੂੰ ਲੈ ਕੇ, ਉਹ ਪਹੁੰਚਣਗੇ। ਆਪਣੀ ਜਿਹੜੀ ਜੈ ਮਾਂ ਚਿੰਤਪੁਰਨੀ ਭਜਨ ਕਮੇਟੀ, ਉਹਨਾਂ ਦੇ ਨਾਲ ਪਹੁੰਚਣਗੇ। 10 ਤਰੀਕ ਨੂੰ ਦੇਵਾਂਸ਼ ਅਨੇਜਾ, ਵੈਸੇ ਤਾਂ ਦੇਵਾਂਸ਼ ਅਨੇਜਾ Fazilka ਦਾ ਹੀ ਬੇਟਾ, ਤੁਸੀਂ ਮੀਡੀਆ ਵਾਲੇ ਵੀ ਜਾਣਦੇ ਹੋ ਤੇ ਸਾਡੇ ਜਿਹੜੇ Fazilka ਨਿਵਾਸੀ ਨੇ, ਕਿਉਂਕਿ ਉਹਨਾਂ ਨੇ ਦੇਖਿਆ ਹੈ ਕਿ ਕਿਸ ਤਰ੍ਹਾਂ ਉਹ ਰਾਧੇ ਨਾਮ ਦਾ ਗੁਣਗਾਨ ਕਰਦੇ ਨੇ। ਤੇ 11 ਤਰੀਕ ਨੂੰ ਰਜੇਸ਼ ਸ਼ਰਮਾ Abohar ਵਾਲੇ ਪਹੁੰਚ ਰਹੇ ਨੇ ਤੇ 12 ਤਰੀਕ ਨੂੰ ਪਾਵਨ ਧਾਮ ਸ਼੍ਰੀ ਦੁਰਗਿਆਣਾ ਮੰਦਿਰ ਦੀ ਪੂਰੀ ਟੀਮ ਆਪਣਾ ਜਿਹੜਾ ਸਮਾਂ ਉੱਥੇ ਦੇਵੇਗੀ ਤੇ ਬਾਬਾ ਜੀ ਦਾ ਗੁਣਗਾਨ ਕਰੇਗੀ। 13 ਤਰੀਕ ਨੂੰ ਮੇਰੀ ਆਪਣੀ ਕਮੇਟੀ ਮਾਤਾ ਚਿੰਤਪੁਰਨੀ ਲੰਗਰ ਐਵੰ ਜਾਗਰਣ ਕਮੇਟੀ, ਤੁਹਾਨੂੰ ਜਿਵੇਂ ਪਤਾ ਹੈ ਕਿ ਅਸੀਂ 10 ਦਿਨ ਹੁਸ਼ਿਆਰਪੁਰ ਦੇ ਵਿੱਚ ਅਸੀਂ ਲੰਗਰ ਲਗਾਉਂਦੇ ਹਾਂ ਤੇ ਇੱਕ ਦਿਨ ਜਿਹੜਾ 13 ਤਰੀਕ ਨੂੰ ਉਹ ਵੀ ਆਪਣਾ ਸਮਾਂ ਬੰਨਣਗੇ, ਸਾਰਿਆਂ ਨੂੰ ਮਨੋਰੰਜਨ ਵੀ ਕਰਾਉਣਗੇ ਕਿ ਕਿਸ ਤਰ੍ਹਾਂ ਜਿਹੜਾ ਪਰਮਾਤਮਾ ਦੀ ਭਗਤੀ ਦੇ ਵਿੱਚ ਰਲ ਕੇ ਕਿਸ ਤਰ੍ਹਾਂ ਅਸੀਂ ਉਹਦੇ ਨਾਲ ਆਪਦੀ ਜਿਹੜੀ ਆ ਅੰਤਰਾਤਮਾ ਨੂੰ ਜੋੜ ਸਕਦੇ ਹਾਂ।
ਹੈਲੋ। ਉਹ ਪ੍ਰੈਸ ਕਾਨਫਰੰਸ ਤੇ ਆਇਆ ਮੈਂ ਪ੍ਰੈਸ ਕਾਨਫਰੰਸ ਤੇ ਆਉਂਦਾ ਪਿਆ।
ਤੇ ਉਸ ਤੋਂ ਬਾਅਦ 14 ਤਰੀਕ ਨੂੰ ਜੈ ਮਾਂ ਸ਼੍ਰੀ ਚਿੰਤਪੁਰਨੀ ਭਜਨ ਮੰਡਲੀ ਸ਼੍ਰੀ ਮੁਕਤਸਰ ਸਾਹਿਬ ਤੋਂ ਇਹ ਕਮੇਟੀ ਵੀ ਪਹੁੰਚ ਰਹੀ ਹੈ।
ਉਹ ਆਂਦਾ ਹਾਂ।
ਸੁਰਿੰਦਰ ਚੰਚਲ ਜੀ 15 ਤਰੀਕ ਨੂੰ ਪਹੁੰਚ ਰਹੇ ਨੇ। 16 ਤਰੀਕ ਨੂੰ ਓਮ ਦੀਪਕ ਆਰਟਸ Jalalabad ਵਾਲੇ, ਪਿਛਲੀ ਵਾਰ ਵੀ ਉਹਨਾਂ ਨੇ ਬੜੇ ਵਧੀਆ ਸੰਦੇਸ਼ ਦਿੱਤੇ ਸੀ। ਸਾਡੇ ਉਮੇਸ਼ ਜੀ ਨੇ ਉਹਨਾਂ ਨੂੰ ਗਾਈਡ ਕੀਤਾ ਸੀ ਕਿ ਤੁਸੀਂ ਝਾਂਕੀਆਂ ਕਰਦੇ ਹੋ, ਪਰ ਝਾਂਕੀ ਇਹੋ ਜਿਹੀ ਹੋਣੀ ਚਾਹੀਦੀ ਜੋ ਸਮਾਜ ਦੇ ਵਿੱਚ ਸਮਾਜ ਨੂੰ ਚੰਗਾ ਸੰਦੇਸ਼ ਦੇਵੇ। ਤੇ ਉਮੇਸ਼ ਜੀ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਉਹਨਾਂ ਨੂੰ ਪ੍ਰੇਰਿਤ ਕੀਤਾ ਤੇ ਵਧੀਆ ਉਹਨਾਂ ਨੂੰ ਰਸਤਾ ਦਿਖਾਇਆ। ਉਹਨਾਂ ਨੇ ਬੇਟੀ ਬਚਾਓ ਤੇ ਬੜੇ ਵਧੀਆ ਸਕਿੱਟ ਤਿਆਰ ਕੀਤੀ ਸੀ ਤੇ ਇਸ ਵਾਰ ਵੀ ਮੈਨੂੰ ਉਮੀਦ ਹੈ ਵੀ ਬਹੁਤ ਵਧੀਆ ਕਰਨਗੇ। ਤੇ 17 ਤਰੀਕ ਨੂੰ ਸਾਡੇ ਵੱਡੇ ਵੀਰ ਪ੍ਰਵੀਨ ਕਾਮਰਾ ਜੀ ਉਹ Fazilka ਦੇ ਵਿੱਚ ਸਾਡੇ ਪੰਡਾਲ ਦੇ ਵਿੱਚ ਪਹੁੰਚਣਗੇ। ਇਸ ਪ੍ਰੋਗਰਾਮ ਦੇ ਵਿੱਚ 8 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ ਸਾਡੇ ਤੁਹਾਨੂੰ ਪਤਾ ਹੀ ਜਿਵੇਂ ਆਰਗਨ ਮਾਸਟਰ ਸਾਡੇ ਹੈਗੇ ਨੇ ਸਿਕੰਦਰ ਜੀ, ਉਹ ਆਪਣੀਆਂ ਸੇਵਾਵਾਂ ਬਖੂਬੀ ਨਿਭਾਉਣਗੇ। ਉਸ ਤੋਂ ਇਲਾਵਾ ਹੋਰ ਬੜੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਇਸ ਪੰਡਾਲ ਦੇ ਵਿੱਚ ਵੇਖਣ ਨੂੰ ਮਿਲਣਗੀਆਂ। ਠੀਕ ਹੈ, ਪੂਰੇ Fazilka ਜਿਹੜਾ ਉਹ ਗਣਪਤੀ ਮਹਾਰਾਜ ਜੀ ਨੂੰ ਆਪਣੇ ਆਪਣੇ ਘਰਾਂ ਦੇ ਵਿੱਚ, ਗਲੀਆਂ ਦੇ ਵਿੱਚ ਵਿਰਾਜਮਾਨ ਕਰੇਗਾ, ਪਰ ਸਾਡੀ ਮੰਡਲੀ ਦੇ ਵੱਲੋਂ ਜਿਹੜਾ ਇੱਕ ਵਧੀਆ ਉਪਰਾਲਾ ਇਹ ਰਹੇਗਾ ਕਿ ਅਸੀਂ ਸਮਾਜ ਨੂੰ ਚੰਗਾ ਸੰਦੇਸ਼ ਦਈਏ, ਆਉਣ ਵਾਲੀ ਪੀੜ੍ਹੀ ਨੂੰ ਧਰਮ ਦੇ ਨਾਲ ਜੋੜਨ ਦੇ ਲਈ ਉਪਰਾਲਾ ਕਰਦੇ ਹਾਂ ਅਸੀਂ। ਮੈਂ ਬੜੀ ਵਾਰ ਸੋਚਦਾ ਰਹਿਣਾ ਕਿ ਕੋਈ ਨਾ ਕੋਈ ਨਵੀਂ ਗੱਲ ਸਾਹਮਣੇ ਆਵੇ। ਮਨੀਸ਼ ਜੀ, ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਨਾ ਚਾਹੁੰਦਾ। ਉਹ ਕਹਿੰਦੇ ਨੇ ਜੇ ਅਗਲੇ ਨੂੰ ਸੋਨਾ ਬਣਾਉਣਾ ਹੈ ਨਾ ਤੇ ਤੁਹਾਨੂੰ ਲੋਹਾ ਬਣਨਾ ਪਏਗਾ, ਲੋਹੇ ਤਰ੍ਹਾਂ ਮਤਲਬ ਆਪਦੇ ਆਪ ਨੂੰ ਪਖਾਣਾ ਪਏਗਾ, ਹਾਰਡ ਮਿਹਨਤ ਕਰਨੀ ਪਏਗੀ। ਅਸੀਂ ਮਿਹਨਤ ਕਰ ਰਹੇ ਹਾਂ, ਅਸੀਂ ਧਰਮ ਦਾ ਪ੍ਰਚਾਰ ਕਰ ਰਹੇ ਹਾਂ। ਅਗਲੇ ਨੂੰ ਸੋਨਾ ਬਣਾਉਣ ਦਾ ਮਤਲਬ ਹੈ ਵੀ ਅਗਲੀ ਪੀੜ੍ਹੀ ਨੂੰ ਅਸੀਂ ਧਰਮ ਦੇ ਨਾਲ ਜੋੜਨਾ ਹੈ, ਤੇ ਧਰਮ ਦੇ ਨਾਲ ਅਸੀਂ ਤਾਂ ਹੀ ਜੋੜਾਂਗੇ ਜੇ ਅਸੀਂ ਅਜੇ ਪ੍ਰੋਗਰਾਮ ਲਿਖਾਂਗੇ। ਤੁਸੀਂ ਪਹੁੰਚੋਗੇ, ਆਪਣੇ ਬੱਚਿਆਂ ਨੂੰ ਲੈ ਕੇ ਪਹੁੰਚੋਗੇ ਤੇ ਬੱਚਿਆਂ ਨੂੰ ਪਤਾ ਹੋਏਗਾ ਕਿ ਗਣੇਸ਼ ਜੀ ਮਹਾਰਾਜ ਜਿਹੜੇ ਪ੍ਰਥਮ ਹਰੇਕ ਪ੍ਰੋਗਰਾਮ ਦੇ ਵਿੱਚ ਲਿਖੇ ਜਾਂਦੇ ਨੇ, ਉਹਨਾਂ ਨੂੰ ਪੂਜਿਆ ਜਾਂਦਾ ਹੈ। ਤੇ ਸਾਡਾ ਤਾਂ ਇਹੀ ਉਪਰਾਲਾ ਜੀ, ਅਸੀਂ ਪੀੜ੍ਹੀ ਨੂੰ ਵੀ ਧਰਮ ਦੇ ਨਾਲ ਜੋੜ ਕੇ ਰੱਖਣਾ ਹੈ, ਇਹੀ ਉਪਰਾਲੇ ਨੇ। ਤੇ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਫੈਲ ਰਹੀਆਂ ਨੇ ਉਹਨਾਂ ਨੂੰ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਉੱਥੋਂ ਰਿਮੂਵ ਕਰਨਾ ਹੈ। ਲੋਕਾਂ ਦੇ ਮਨਾਂ ਦੇ ਵਿੱਚ ਗੱਲਾਂ ਹੀ ਉਹ ਬਿਠਾਉਣੀਆਂ ਨੇ ਕਿ ਅਸੀਂ ਧਰਮ ਦੇ ਨਾਲ ਵੱਧ ਤੋਂ ਵੱਧ ਜੁੜੀਏ, ਬੁਰੇ ਕੰਮਾਂ ਤੋਂ ਪਿੱਛੇ ਹਟੀਏ। ਤੇ ਮੇਰੀ ਤਾਂ ਇਹੋ ਅਪੀਲ ਹੈਗੀ ਸਾਰੇ ਮੀਡੀਆ ਵਾਲਿਆਂ ਨੂੰ ਕਿ ਤੁਸੀਂ ਵੱਧ ਤੋਂ ਵੱਧ ਉੱਥੇ ਸਮਾਂ ਦਿਓ ਤੇ ਜੋ ਸਾਡੇ ਪ੍ਰੋਗਰਾਮ ਨੇ ਉਹਨਾਂ ਨੂੰ ਲਾਈਵ ਲੋਕਾਂ ਤੱਕ ਪਹੁੰਚਾਓ, ਕਿਉਂਕਿ Fazilka ਦੇ ਬੜੇ ਲੋਕ ਬਾਹਰ ਜਾ ਚੁੱਕੇ ਨੇ ਤੇ ਬੜੇ ਸਾਰਿਆਂ ਦੇ ਨਾਲ ਦਰਸ਼ਕ ਨੇ ਸਾਡੇ। ਇੱਕ ਇੱਕ ਬੰਦੇ ਦਾ ਚਲੋ ਮੈਂ ਨਾਮ ਨਹੀਂ ਲੈਂਦਾ ਕਿਉਂਕਿ ਸਾਰਿਆਂ ਦਾ ਨਾਮ ਲਵਾਂਗੇ ਤਾਂ ਸ਼ਾਇਦ ਲੰਬਾ ਹੋ ਜਾਏਗਾ। ਤੇ ਮੇਰੀ ਅਪੀਲ ਰਹੇਗੀ ਤੇ ਇੱਥੇ ਧੰਨਵਾਦ ਤੁਹਾਡਾ ਸਾਰਿਆਂ ਦਾ ਪਹੁੰਚਣ ਦਾ, ਤੇ ਸਾਰਿਆਂ ਨਾਲੋਂ ਵੱਡਾ ਧੰਨਵਾਦ ਸਾਡੀ ਕਮੇਟੀ ਦਾ ਜਿਨ੍ਹਾਂ ਨੇ ਸਾਨੂੰ ਜਿਹੜਾ ਅੱਜ ਜੋਸ਼ ਦਿੱਤਾ ਕਿ ਤੁਸੀਂ ਆਪਦੇ ਪੱਧਰ ਤੇ ਇਹ ਮੀਟਿੰਗ ਕਰੋ, ਸਾਰੇ Fazilka ਵਾਸੀਆਂ ਨੂੰ ਸੰਦੇਸ਼ ਦਿਓ ਜਿਹੜੇ ਕੱਲ 8:10 ਤੇ ਸ਼੍ਰੀ ਦੁਰਗਿਆਣਾ ਮੰਦਿਰ ਦੇ ਵਿੱਚ ਪਹੁੰਚਣ ਤੇ ਸ਼ੋਭਾ ਯਾਤਰਾ ਦੇ ਵਿੱਚ ਭਾਗ ਲੈਣ। ਇੱਥੇ
ਇੱਕ ਛੋਟੀ ਜਿਹੀ ਅਪੀਲ ਮੈਂ ਵੀ ਕਰਨਾ ਚਾਹਾਂਗਾ Fazilka ਨਿਵਾਸੀਆਂ ਨੂੰ, ਖਾਸ ਕਰਕੇ ਉਹਨਾਂ ਬਾਜ਼ਾਰਾਂ ਦੇ ਵਿੱਚੋਂ ਜਿੱਥੇ ਸ਼ੋਭਾ ਯਾਤਰਾ ਗੁਜ਼ਰਨੀ ਹੈ, ਜਿਵੇਂ ਕਿ ਸ਼ਾਸਤਰੀ ਚੌਂਕ ਤੋਂ ਹੁੰਦੀ ਹੋਈ ਸ਼ੋਭਾ ਯਾਤਰਾ ਫਿਰਨੀ ਰੋਡ ਤੇ ਆਏਗੀ, ਗਲੀ ਕੁੱਕੜਾਂ ਵਾਲੀ ਦੇ ਵਿੱਚੋਂ ਹੁੰਦੇ ਹੋਏ, ਫਿਰਨੀ ਰੋਡ ਤੋਂ ਬਾਅਦ ਖੁੰਗਰਾ ਵਾਲੀ ਗਲੀ ਦੇ ਵਿੱਚੋਂ ਕੇਸੀ ਗੈਸ ਏਜੰਸੀ ਦੇ ਬਾਹਰੋਂ ਨਿਕਲ ਕੇ ਵਾਪਿਸ ਵਾਨ ਬਾਜ਼ਾਰ ਤੋਂ ਹੁੰਦੀ ਹੋਈ ਆਏਗੀ। ਇਹਨਾਂ ਬਾਜ਼ਾਰਾਂ ਦੇ ਦੁਕਾਨਦਾਰਾਂ ਨੂੰ, ਇਹਨਾਂ ਗਲੀਆਂ ਦੇ ਨਿਵਾਸੀਆਂ ਨੂੰ ਪੁਰਜੋਰ ਅਪੀਲ ਹੈ, ਹੱਥ ਜੋੜ ਕੇ ਪ੍ਰਾਰਥਨਾ ਹੈ ਕਿ ਗਣਪਤੀ ਬੱਪਾ ਦਾ ਸਵਾਗਤ ਤੁਸੀਂ ਬੜੇ ਧੂਮਧਾਮ ਦੇ ਨਾਲ ਕਰੋ। ਤੁਹਾਡੇ ਘਰ, ਤੁਹਾਡੀ ਗਲੀ ਵਿੱਚ ਗਣਪਤੀ ਬੱਪਾ ਆ ਰਹੇ ਹੈ, ਤੁਸੀਂ ਫੁੱਲਾਂ ਦੇ ਨਾਲ, ਫੁੱਲਾਂ ਦੀ ਵਰਖਾ ਕਰਕੇ, ਇੰਨੇ ਉਤਸ਼ਾਹ ਦੇ ਨਾਲ, ਇੰਨੀ ਮਿਹਨਤ ਦੇ ਨਾਲ ਇਹ ਸੁਸਾਇਟੀ ਕੰਮ ਕਰ ਰਹੀ ਹੈ। ਪਿਛਲੇ 2 ਮਹੀਨਿਆਂ ਤੋਂ ਸਾਰੇ ਮੈਂਬਰ ਸੁਸਾਇਟੀ ਦੇ ਦਿਨ ਰਾਤ ਇੱਕ ਕਰਕੇ ਕੋਈ ਚੰਡੀਗੜ੍ਹ ਜਾ ਰਿਹਾ ਹੈ, ਕੋਈ ਦਿੱਲੀ ਜਾ ਰਿਹਾ ਹੈ, ਕੋਈ ਜੈਪੁਰ ਜਾ ਰਿਹਾ ਹੈ ਸਮਾਨ ਇਕੱਠਾ ਕਰਨ ਵਾਸਤੇ, ਔਰ ਆਪਣਾ ਦਿਲ ਜਾਨ ਲਗਾ ਕੇ ਕੰਮ ਕਰ ਰਹੇ ਹੈ। ਤੁਹਾਡੇ ਸਭ ਨੂੰ ਪ੍ਰਾਰਥਨਾ ਹੈ ਕਿ ਗਣਪਤੀ ਬੱਪਾ ਜਦੋਂ